ਇੱਕ ਮੁਰ੍ਹਾ ਨਸਲ ਦੀ ਮੱਝ ਨੂੰ ਪਹਿਲਾ ਇਨਾਮ ਮਿਲਿਆ ਹੈ ਤੇ ਇਨਾਮ ਮਿਲਿਆ ਹੈ ਦੁੱਧ ਦੀ ਚੁਆਈ ਦਾ। ਤੇ ਤੁਸੀਂ ਦੇਖ ਸਕਦੇ ਹੋ, ਇਹ ਜਿਹੜੀ ਮੱਝ ਹੈ ਮੁਰ੍ਹਾ ਨਸਲ ਦੀ ਮੱਝ ਹੈ ਤੇ ਇਹਦਾ ਜਿਹੜਾ ਰਿਕਾਰਡ ਇਹਨੇ ਤੋੜਿਆ ਹੈ ਤੇ ਰਿਕਾਰਡ ਹੈ ਦੁੱਧ ਚੁਆਈ ਦੇ ਵਿੱਚ, ਯਾਨੀ ਇਸ ਨੇ ਚੌਵੀ ਲੀਟਰ ਜਿਹੜਾ ਪ੍ਰਤੀ ਦਿਨ ਦਾ ਜਿਹੜਾ ਦੁੱਧ ਦੇ ਕੇ ਬਾਕੀ ਪਿਛਲੇ ਸਾਰੇ ਰਿਕਾਰਡ ਤੋੜ ਦਿੱਤੇ ਨੇ। ਤਾਂ ਇਹ ਸਾਡੇ ਨਾਲ ਨੇ ਇਸ ਮੱਝ ਦੇ ਮਾਲਕ, ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ, ਸਭ ਤੋਂ ਪਹਿਲਾਂ ਤੁਹਾਨੂੰ ਵਧਾਈ ਹੋਵੇ ਕਿ ਤੁਸੀਂ ਜਿਹੜਾ competition ਦੇ ਵਿੱਚ ਜਿੱਤੇ ਹੋ, ਤੇ ਕੀ ਕਹਿਣਾ ਚਾਹੋਗੇ ਤੁਸੀਂ?
ਮੈਂ ਜੀ Sirsa ਜ਼ਿਲ੍ਹਾ ਦੇ ਰਾਣੀਆਂ ਤੋਂ ਇਹ ਮੱਝ ਇੱਥੇ ਲੈ ਕੇ ਆਇਆ ਜੀ ਅਤੇ ਪਹਿਲੀ ਵਾਰੀ ਮੱਝ ਲੈ ਕੇ ਆਏ ਸੀ ਅਤੇ ਸਾਡੀ ਮੱਝ ਨੇ ਪਹਿਲੀ ਵਾਰੀ ਆ ਕੇ ਹੀ ਨੈਸ਼ਨਲ ਰਿਕਾਰਡ ਤੋੜਿਆ ਜੀ। ਅਤੇ ਇੱਥੇ ਆ ਕੇ ਇਹ ਜਿਹੜਾ ਮੁਕਤਸਰ ਦੇ ਵਿੱਚ ਇਹ ਮੇਲਾ ਨੈਸ਼ਨਲ ਚੈਂਪੀਅਨਸ਼ਿਪ ਚੱਲ ਰਹੀ ਹੈ ਜੀ, ਉਸ ਦੇ ਵਿੱਚ ਸਾਡੀ ਇਸ ਮੱਝ ਨੇ ਰਿਕਾਰਡ ਨੂੰ ਤੋੜਿਆ ਜੀ ਦੁੱਧ ਦੇ ਨੂੰ।
ਅੱਛਾ, ਜਿਹੜਾ ਰਿਕਾਰਡ ਤੋੜਿਆ ਇਸ ਮੱਝ ਨੇ, ਤਾਂ ਇਹਦੇ ਜਿਹੜਾ ਤੁਸੀਂ ਦੱਸਿਓ ਚੌਵੀ ਲੀਟਰ ਇਹਦਾ ਪ੍ਰਤੀ ਦਿਨ ਦਾ ਜਿਹੜਾ ਦੁੱਧ ਦੱਸਿਆ ਜਾ ਰਿਹਾ ਹੈ, ਤਾਂ ਤੁਸੀਂ ਕਿਵੇਂ ਕੀ ਮਿਹਨਤ ਕੀਤੀ, ਕੀ ਖੁਰਾਕ ਦਿੰਦੇ ਹੋ, ਕਿਵੇਂ ਇਹਦੀ ਸਾਂਭ ਸੰਭਾਈ ਕਰਦੇ ਹੋ?
ਇਸ ਮੱਝ ਨੂੰ ਜੀ ਅਸੀਂ ਅਸੀਂ ਆਪਣੇ ਸਾਰੇ ਪਸ਼ੂਆਂ ਨੂੰ ਹੀ ਬਾਜ਼ਾਰ ਦੀ ਫੀਡ ਨਹੀਂ ਪਾਉਂਦੇ, ਅਸੀਂ ਆਪਦੀ ਫੀਡ ਤਿਆਰ ਕਰਕੇ ਹੀ ਆਪਣੇ ਮੱਝਾਂ ਨੂੰ ਅਸੀਂ ਦਿੰਦੇ ਹਾਂ, ਨਾ ਕਿ ਬਾਜ਼ਾਰੂ ਬਾਜ਼ਾਰ ਦੀ ਫੀਡ ਪਾਈ ਪਾਈ ਦੀ ਹੈ। ਮੱਝ ਨੂੰ ਨਹੀਂ ਵੇਚਣਾ ਚਾਹਾਂਗੇ, ਚਾਹੇ ਕੋਈ ਪੰਜ ਲੱਖ ਵੀ ਦੇਵੇ ਤਾਂ ਵੀ ਨਹੀਂ ਦੇਵਾਂਗੇ ਅਸੀਂ ਇਸ ਮੱਝ ਨੂੰ। ਡੈਰੀ ਫਾਰਮਿੰਗ ਵਾਲਿਆਂ ਨੂੰ ਵੀ ਇਹੀ ਕਹਿ- ਕਹਿਣਾ ਚਾਹੂੰਗਾ ਕਿ ਉਹ ਆਪਣੀ ਡੇਅਰੀ ਦੇ ਵਿੱਚ ਜੇ ਉਹ ਦਸ ਪਸ਼ੂ ਰੱਖਦੇ ਨੇ ਤੇ ਉੱਥੇ ਪੰਜ ਰੱਖ ਲੈਣ, ਲੇਕਿਨ ਆਪਣੀ ਵਧੀਆ ਨਸਲ ਦੇ ਪਸ਼ੂ ਰੱਖਣ ਜੀ।